ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਆਹ ਹੈ ਜੀ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਬਹਿਬਲ ਕਲਾਂ, ਤੇ ਅਸੀਂ ਤੁਹਾਨੂੰ ਅੱਜ ਇੱਕ ਤਸਵੀਰਾਂ ਵਿਖਾ ਰਹੇ ਹਾਂ ਵੀ ਕੋਈ ਸਾਡੇ ਪਿੰਡ ਮੀਂਹ ਨਹੀਂ ਪਿਆ, ਬਿਨਾਂ ਮੀਂਹ ਤੋਂ ਤੇ ਬਿਨਾਂ ਮੀਂਹ ਤੋਂ ਅੱਡਿਆਂ ਦੇ ਵਿੱਚ ਪਾਣੀ ਖੜਾ ਸਾਡੇ ਬਹਿਬਲ ਪਿੰਡ ਦੇ ਵਿੱਚ। ਤੇ ਇਸ ਪਾਣੀ ਦਾ ਕਾਰਨ ਕੀ ਹੈ? ਆਹ ਅੱਡਾ ਹੈ, ਆਹ ਤੁਸੀਂ ਦੇਖ ਸਕਦੇ ਹੋ, ਇਹ ਅੱਡਾ ਹੈ। ਤੇ ਇਹਦੇ ਪਾਣੀ ਦਾ ਕਾਰਨ ਕੀ ਹੈ ਕਿ ਪੁਲੀਆਂ ਬੰਦ ਹੋਈਆਂ ਪਈਆਂ, ਕਿਉਂਕਿ ਹੁਣ ਤੂੜੀ ਤੰਦ ਲਾਇਆ, ਪੱਤਾ ਡੱਕਾ ਨਾਲਿਆਂ ਦੇ ਵਿੱਚ ਵੜਿਆ ਪਿਆ ਤੇ ਪੁਲੀਆਂ ਜਾਣੇ ਕਿ ਬੰਦ ਹੋਈਆਂ ਪਈਆਂ, ਤੇ ਪੁਲੀਆਂ ਜਿਹੜੀਆਂ ਪਾਣੀ ਨਹੀਂ ਲੰਘਦਾ, ਤੇ ਪੁਲੀਆਂ ਥਾਂ ਜਦੋਂ ਬੰਦ ਹੋ ਗਈਆਂ ਤੇ ਇਹ ਪਾਣੀ ਅੱਡੇ ਦੇ ਵਿੱਚ ਖੜਾ। ਬਹਿਬਲ ਕਲਾਂ ਦੀ ਤਸਵੀਰ ਹੈ, ਆ ਤੁਹਾਨੂੰ ਅਸੀਂ ਵਿਖਾ ਰਹੇ ਹਾਂ। ਇਹ ਬਹਿਬਲ ਦੀ ਤਸਵੀਰ ਹੈ, ਜ਼ਿਲ੍ਹਾ ਫਰੀਦਕੋਟ, ਪਿੰਡ ਬਹਿਬਲ ਕਲਾਂ ਦੀ। ਆ ਨਾਲੇ ਭਰੇ ਪਏ ਆ, ਤੁਸੀਂ ਦੇਖ ਸਕਦੇ ਹੋ, ਪੂਰੇ ਉਛਲੀ ਜਾਂਦੇ ਆ ਤੇ ਪੁਲੀਆਂ ਥਾਣੀ ਦੀ ਜਿਹੜਾ ਪਾਣੀ ਲੰਘ ਨਹੀਂ ਰਿਹਾ। ਆਹ ਦੇਖ ਸਕਦੇ ਹੋ ਤੁਸੀਂ, ਇਧਰ ਨੂੰ ਪੁਲੀ ਜਾਂਦੀ ਆ, ਆਹ ਐ ਨੂੰ ਐ ਨੂੰ ਜਾਂਦੀ ਹੈ ਪੁਲੀ ਇਧਰ ਨੂੰ। ਆਹ ਅਸੀਂ ਦੱਸਣਾ ਚਾਹੁੰਦੇ ਆ ਵੀ ਸਾਡੀਆਂ ਸਰਕਾਰਾਂ ਨੂੰ ਅਸੀਂ ਅਪੀਲ ਕਰਦੇ ਆ ਵੀ ਜਾਂ ਤਾਂ ਹੁਣ ਪਿੰਡਾਂ ਨੂੰ ਸਫਾਈ ਕਰਮਚਾਰੀ ਦਿੱਤੇ ਜਾਣ ਤੇ ਜਾਂ ਮਤਲਬ ਵੀ ਇਹ ਸਫਾਈ ਹੈ ਜਿਹੜੀ ਨਰੇਗਾ ਤੋਂ ਹੋਣੀ ਚਾਹੀਦੀ ਹੈ, ਕਿਉਂਕਿ ਪਿੰਡਾਂ ਦੀ ਸਫਾਈ ਹੈ ਜਿਹੜੀ ਉਹ ਨਰੇਗਾ ਤੋਂ ਹੁੰਦੀ ਨਹੀਂ, ਤੇ ਜਿਸ ਦੇ ਕਾਰਨ ਪਿੰਡ ਦਾ ਜਿਹੜਾ ਵਿਕਾਸ ਹੈ ਉਹ ਪਾਣੀਆਂ ਦੇ ਨਾਲ ਖਰਾਬ ਹੋ ਜਾਂਦਾ ਹੈ। ਅਜੇ ਮੀਂਹ ਨਹੀਂ ਪਿਆ, ਮੀਂਹ ਤੋਂ ਬਿਨਾਂ ਹੀ ਸਾਡੇ ਪਿੰਡ ਬਹਿਬਲ ਕਲਾਂ ਦੇ ਅੱਡਿਆਂ ਦੇ ਵਿੱਚ ਪਾਣੀ ਵੜਿਆ ਪਿਆ, ਕਿਉਂਕਿ ਕੂੜਾ ਕਰਕਟ ਨਾਲਿਆਂ ਦੇ ਵਿੱਚ ਵੜ ਜਾਂਦਾ, ਪੁਲੀਆਂ ਬੰਦ ਹੋ ਜਾਂਦੀਆਂ। ਬੰਦ ਦੇ ਕਾਰਨ ਫਿਰ ਜਿਹੜਾ ਪਾਣੀ ਹੈ ਉਹ ਨੀਵਿਆਂ ਥਾਵਾਂ ਤੇ ਵੜ ਜਾਂਦਾ। ਅੱਡੇ ਦੇ ਵਿੱਚ ਪਾਣੀ ਖੜਾ, ਤੁਸੀਂ ਦੇਖ ਸਕਦੇ ਹੋ ਕਿੱਡਾ ਕਿੱਡਾ ਪਾਣੀ ਖੜਾ ਹੈ। ਇਹਦਾ ਕਾਰਨ ਇੱਕੋ ਹੀ ਹੈ ਕਿ ਪੁਲੀਆਂ ਬੰਦ ਹੈ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹਾਂ ਵੀ ਪੇਂਡੂ ਖੇਤਰ ਦੇ ਮੁੱਦਿਆਂ ਤੋਂ ਤੁਹਾਨੂੰ ਜਾਣੂ ਕਰਾਉਣਾ ਚਾਹੁੰਦੇ ਹਾਂ। ਤੁਸੀਂ ਪੈਸੇ ਲਾ ਦਿੰਦੇ ਆ, ਵਿਕਾਸ ਹੋ ਜਾਂਦਾ ਹੈ, ਉਦੋਂ ਬਾਅਦ ਫਿਰ ਇਹ ਜਿਹੜਾ ਪਾਣੀ ਹੈ, ਘਰਾਂ ਦਾ ਪਾਣੀ ਹੈ, ਨੀਵੇਂ ਥਾਂ ਖੜ ਜਾਂਦਾ ਹੈ ਤੇ ਪਾਣੀ ਖੜਨ ਦੇ ਨਾਲ ਜਿਹੜਾ ਵਿਕਾਸ ਆ ਉਹ ਖਰਾਬ ਹੋ ਜਾਂਦਾ ਹੈ। ਤਾਂ ਇਸ ਵਾਸਤੇ ਜਾਂ ਤਾਂ ਮੁੱਖ ਮੰਤਰੀ ਸਾਹਿਬ ਪਿੰਡਾਂ ਨੂੰ ਪੰਜ ਪੰਜ ਸਫਾਈ ਕਰਮਚਾਰੀ ਦੇਵੇ ਤੇ ਜਾਂ ਮਤਲਬ ਵੀ ਨਰੇਗਾ ਤੋਂ ਸਫਾਈ ਹੋਣੀ ਚਾਹੀਦੀ ਹੈ ਪਿੰਡ ਦੀ। ਜਿਹੜੀਆਂ ਪਿੰਡ ਹੈ ਪੁਲੀਆਂ ਕਢਵਾਈਆਂ ਜਾਣੀਆਂ ਚਾਹੀਦੀਆਂ, ਚਾਰ ਕੁ ਵਾਰੀ ਪਿੰਡ ਦੀ ਸਫਾਈ ਹੋਣੀ ਚਾਹੀਦੀ ਹੈ, ਤੇ ਹਾਲਾਤ ਪਿੰਡ ਦੇ ਨਹੀਂ ਬਣਦੇ। ਤਾਂ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਤੁਸੀਂ ਹਜ਼ਾਰ ਰੁਪਈਆ ਦੇਣਾ ਉਹ ਨਾ ਦਿਓ ਤੇ ਪੰਜ ਪੰਜ ਸਫਾਈ ਕਰਮਚਾਰੀ ਪਿੰਡਾਂ ਨੂੰ ਦੇ ਦਿਓ। ਤਾਂ ਇਹ ਸੀ ਅੱਜ ਸਾਡੀ ਮੁੱਖ ਮੰਤਰੀ ਨੂੰ ਪੇਂਡੂ ਖੇਤਰ ਦੇ ਮੁੱਦਿਆਂ ਤੋਂ ਅਸੀਂ ਜਾਣੂ ਕਰਾਇਆ, ਪੇਂਡੂ ਖੇਤਰ ਦੇ ਜਿਹੜੇ ਮਸਲੇ ਹੈ ਉਹਨਾਂ ਤੋਂ ਅਸੀਂ ਜਾਣੂ ਕਰਵਾਇਆ। ਤੇ ਅਸੀਂ ਵਿਖਾਉਣਾ ਚਾਹੁੰਦੇ ਹਾਂ ਵੀ ਇਹ ਅੱਡਾ ਹੈ ਤੇ ਇੱਥੇ ਬੰਦੇ ਬਹਿੰਦੇ ਹੁੰਦੇ ਆ। ਤੇ ਅਸੀਂ ਦੱਸਣਾ ਚਾਹੁੰਦੇ ਹਾਂ ਬਠਿੰਡੇ ਤੋਂ ਵੱਡੇ ਰੋਡ ਤੋਂ ਸੜਕ ਆ ਰਹੀ ਹੈ, ਬਠਿੰਡਾ ਰੋਡ ਤੋਂ ਬਹਿਬਲ ਨੂੰ, ਤਾਂ ਉਹਦੇ ਨਾਲ ਨਾਲਾ ਜਾਂਦਾ ਹੈ, ਪੁਲੀਆਂ ਬੰਦ ਹੋਈਆਂ ਪਈਆਂ ਤੇ ਪਾਣੀ ਹੈ ਜਿਹੜਾ ਅੱਡਿਆਂ ਦੇ ਵਿੱਚ ਵੜਿਆ ਖੜਾ ਹੈ। ਤੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਜਾਂ ਤਾਂ ਨਰੇਗਾ ਤੋਂ ਸਫਾਈ ਹੋਣੀ ਚਾਹੀਦੀ ਹੈ ਤੇ ਜਾਂ ਫਿਰ ਪੰਜ ਪੰਜ ਸਫਾਈ ਕਰਮਚਾਰੀ ਪਿੰਡਾਂ ਨੂੰ ਦਿੱਤੇ ਜਾਣ ਤੇ ਇਹ ਪੁਲੀਆਂ ਜਿਹੜੀਆਂ ਕਢਵਾਈਆਂ ਜਾਣ। ਤਾਂ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜੀਆਂ ਵਿਕਾਸ ਹੈ, ਮੁੜ ਕੇ ਖਰਾਬ ਹੋ ਜਾਂਦਾ ਹੈ। ਤਾਂ ਪਾਣੀ ਤੁਸੀਂ ਦੇਖ ਸਕਦੇ ਆ ਵੀ ਕਿਵੇਂ ਭਰਿਆ ਖੜਾ ਅੱਡਾ, ਤਾਂ ਮੁੜ ਕੇ ਜਿਹੜਾ ਬਿਲਡਿੰਗ ਆ ਉਹ ਖਰਾਬ ਹੋਣ ਲੱਗ ਜਾਂਦੀ ਹੈ। ਤੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਜਾਂ ਤਾਂ ਇਹ ਸਫਾਈ ਹੈ ਜਿਹੜੀ ਨਰੇਗਾ ਤੋਂ ਹੋਣੀ ਚਾਹੀਦੀ ਹੈ ਤੇ ਜਾਂ ਪਿੰਡ ਨੂੰ ਪੰਜ ਪੰਜ ਸਫਾਈ ਕਰਮਚਾਰੀ ਦਿੱਤੀ ਜਾਣ। ਖਾਸ ਕਰਕੇ ਤਾਂ ਨਰੇਗਾ ਤੋਂ ਸਫਾਈ ਹੋਣੀ ਚਾਹੀਦੀ ਹੈ। ਇਹ ਸਫਾਈ ਹੈ ਜਿਹੜੀ ਨਰੇਗਾ ਤੋਂ ਹੋਣੀ ਚਾਹੀਦੀ ਹੈ। ਨਰੇਗਾ ਜਿਹੜੀ ਹੈ ਉਹ ਸਫਾਈ ਪਿੰਡ ਦੀ ਹੋਣੀ ਚਾਹੀਦੀ ਹੈ। ਹੁਣ ਪਿੰਡ ਦੀ ਜਿਹੜੀ ਸਫਾਈ ਉਹ ਨਹੀਂ ਹੁੰਦੀ ਤੇ ਤੁਸੀਂ ਅਸੀਂ ਦਿਖਾਉਣਾ ਚਾਹੁੰਦੇ ਹਾਂ ਵੀ ਆਹ ਵੇ ਪੁਲੀਆਂ ਜਿਹੜੀਆਂ ਉਹ ਬੰਦ ਹੋਈਆਂ ਪਈਆਂ। ਤੇ ਅਸੀਂ ਆਹ ਨਾਲ ਹੀ ਸਾਡੇ ਪਿੰਡ ਦੀ ਤਸਵੀਰ ਵਿਖਾਉਣੀ ਚਾਹੁੰਦੇ ਹਾਂ, ਨਾਲ ਹੀ ਆਹ ਤੁਸੀਂ ਦੇਖ ਸਕਦੇ ਹੋ। ਤਾਂ ਅਸੀਂ ਪਿੰਡ ਦੇ ਜਿਹੜੇ ਹਾਲਾਤ ਹੈ ਮੁੱਖ ਮੰਤਰੀ ਸਾਹਿਬ ਨੂੰ ਦਿਖਾਉਣਾ ਚਾਹੁੰਦੇ ਹਾਂ ਤੇ ਜਾਣੀ ਕਿ ਸਫਾਈ ਹੈ ਜਿਹੜੀ ਨਰੇਗਾ ਤੋਂ ਹੋਣੀ ਚਾਹੀਦੀ ਹੈ ਤੇ ਜਾਂ ਪਿੰਡ ਨੂੰ ਸਫਾਈ ਕਰਮਚਾਰੀ ਦਿੱਤੇ ਜਾਣੇ ਚਾਹੀਦੇ ਹੈ। ਤੇ ਅਸੀਂ ਮੁੱਖ ਮੰਤਰੀ ਨੂੰ ਅੱਜ ਪੇਂਡੂ ਖੇਤਰ ਦੇ ਮੁੱਦਿਆਂ ਤੋਂ ਜਾਣੂ ਕਰਵਾਉਣਾ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਆਹ ਹਾਲਾਤ ਆ ਪਿੰਡਾਂ ਦੇ ਵਿੱਚ ਤੇ ਜਿਹੜੀ ਨਰੇਗਾ ਤੋਂ ਸਫਾਈ ਹੋਣੀ ਚਾਹੀਦੀ ਹੈ ਜਾਂ ਪੰਜ ਸਫਾਈ ਕਰਮਚਾਰੀ ਪਿੰਡ ਨੂੰ ਦਿੱਤੇ ਜਾਣੇ ਚਾਹੀਦੇ ਹੈ, ਜਿਹੜਾ ਕਿ ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਹੋ ਜਾਂਦੇ ਆ। ਤਾਂ ਜਿਵੇਂ ਸ਼ਹਿਰਾਂ ਨੂੰ ਸਫਾਈ ਕਰਮਚਾਰੀ ਦਿੱਤੇ ਆ ਤੇ ਨਾਲੇ ਪਿੰਡ ਦੀ ਸਫਾਈ ਹੁੰਦੀ ਰਹੂਗੀ। ਤੋ ਅਸੀਂ ਮੁੱਖ ਮੰਤਰੀ ਸਾਹਿਬ ਦੇ ਪੇਂਡੂ ਖੇਤਰ ਦੇ ਮੁੱਦੇ ਆ ਜਿਹੜੇ ਉਹ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਆ। ਤਾਂ ਪੇਂਡੂ ਖੇਤਰ ਦੇ ਜਿਹੜੇ ਮਸਲੇ ਆ, ਪੇਂਡੂ ਖੇਤਰ ਦੇ ਮੁੱਦੇ ਆ, ਉਹ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਆ। ਬਿਨਾਂ ਮੀਂਹ ਤੋਂ ਪਿੰਡ ਬਹਿਲ ਕਲਾਂ ਦੇ ਅੱਡਿਆਂ ਦੇ ਵਿੱਚ ਪਾਣੀ ਵੜਿਆ ਫਿਰਦਾ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਇਸ ਤੇ ਵੀ ਮੁੱਖ ਮੰਤਰੀ ਸਾਹਿਬ ਗੌਰ ਕਰਨ, ਤਾਂ ਇਸ ਤੇ ਵੀ ਧਿਆਨ ਦਿੱਤਾ ਜਾਵੇ ਤੇ ਪੰਜ ਸਫਾਈ ਕਰਮਚਾਰੀ ਦਿੱਤੇ ਜਾਣ ਤੇ ਜਾਂ ਫਿਰ ਇਹ ਸਫਾਈ ਹੈ ਜਿਹੜੀ ਨਰੇਗਾ ਤੋਂ ਹੋਣੀ ਚਾਹੀਦੀ ਹੈ, ਨਰੇਗਾ ਤੋਂ ਸਫਾਈ ਹੋਣੀ ਚਾਹੀਦੀ ਹੈ। ਅੱਜ ਇਹ ਮੇਰੀ ਮੰਗ ਆ ਮੁੱਖ ਮੰਤਰੀ ਅੱਗੇ ਤੇ ਪੇਂਡੂ ਖੇਤਰ ਦੇ ਮੁੱਦਿਆਂ ਤੋਂ ਅਸੀਂ ਮਤਲਬ ਵੀ ਅੱਜ ਜਾਣੂ ਕਰਾਇਆ ਮੁੱਖ ਮੰਤਰੀ ਪੰਜਾਬ ਨੂੰ। ਤੇ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ ਹੋਵੇ ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ।